ਸਾਰੇ ਦੇ ਕਬੱਡੀ ਕੱਪ ਦੇ ਬੈਸਟ ਸੁਣਿਓ। ਸੁਰ ਸਿੰਘ ਦੇ ਅੰਬੇ ਨੇ ਦਸ ਰੇਡਾਂ ਪਾਈਆਂ, ਇੱਕ ਜੱਫਾ ਲੱਗਿਆ, ਨੌਂ ਨੰਬਰ ਅੰਬਾ ਹਾਰਲੇ ਦਾ ਜੇਤੂ। ਇੱਕ ਵਾਰੀ ਤਾੜੀਆਂ ਮਾਰਿਓ ਜ਼ੋਰਦਾਰ। ਤੇ ਟੀਮ ਦੀ ਸਹਿਮਤੀ ਨਾਲ ਅੰਬਾ ਸੁਰ ਸਿੰਘ ਤੇ ਚਰਨੀ ਰਾਏ ਤਰਾਣਾ ਇਹ ਸਾਂਝੇ ਤੌਰ ਤੇ ਬੈਸਟ ਬਣਿਆ। ਅੰਬਾ ਕਹਿੰਦਾ ਵੀ ਜਿਹੜਾ ਹਾਰ ਲਿਆ ਇਹ ਰਾਏ ਤਰਾਣੇ ਵਾਲੇ ਚਰਨੀ ਨੂੰ ਦਿੱਤਾ ਜਾਵੇਗਾ।
ਬਲਵੰਤ ਲਮੀਲਾ ਕੈਪਟਨ ਕੈਨੇਡਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਲੱਖਾਂ ਕਰੋੜਾਂ ਲੋਕਾਂ ਦਾ ਕਹਿੰਦੇ ਦਿਲ ਜਿੱਤ ਗਿਆ। ਕੌਣ ਜਿੱਤ ਗਿਆ? ਅੰਬਾ ਸੁਰ ਸਿੰਘ ਵਾਲਾ, ਜਿਹਨੇ ਮੈਂ ਕਹਿੰਦਾ ਕੱਲ ਯਾਰ ਜੋ ਕੰਮ ਕੀਤਾ ਸਿਰਾ ਕਰਾਤਾ ਯਾਰ। ਇਹ ਪਿੰਡ ਲੋਹਾਰਾ ਜ਼ਿਲ੍ਹਾ ਮੋਗੇ ਦੇ ਵਿੱਚ ਇੱਕ ਟੂਰਨਾਮੈਂਟ ਹੋਇਆ ਸੀ, ਜਿੱਥੇ ਮੈਂ ਕਿਹਾ ਬੈਸਟਾਂ ਨੂੰ ਹਾਰਲੇ ਦਿੱਤੇ ਜਾਣੇ ਸੀ ਤੇ ਜੱਗੂ ਹਾਕਮ ਵਾਲੇ ਦੀ ਟੀਮ ਤੇ ਦੂਜੇ ਪਾਸੇ ਲੋਹਾਰੇ ਦੀ ਆਪਸ ਵਿੱਚ ਫਾਈਨਲ 'ਚ ਟੱਕਰ ਹੋ ਗਈ, ਜਿਹਦੇ ਵਿੱਚ ਮੈਂ ਕਹਿੰਦਾ ਅੰਬੇ ਨੇ ਪੂਰਾ ਜ਼ੋਰ ਲਾਇਆ ਤੇ ਆਪਣੀ ਟੀਮ ਹਾਕਮ ਵਾਲੇ ਨੂੰ ਜਿਤਾ ਕੇ ਸਾਹ ਲਿੱਤਾ। ਕਿਉਂਕਿ ਤੁਹਾਨੂੰ ਵੀ ਪਤਾ ਜਦੋਂ ਰੇਡਾਂ ਪੈਂਦੀਆਂ ਹੁੰਦੀਆਂ ਤਾਂ ਜੋੜ ਜੋੜ ਕੇ ਰੇਡਾਂ ਪੈਂਦੀਆਂ ਹੁੰਦੀਆਂ, ਕਿਉਂਕਿ ਦੋ ਰੇਡਾਂ ਤੋਂ ਬਾਅਦ ਤੀਜੀ ਬੰਦ ਹੁੰਦੀ ਹੈ। ਤਾਂ ਟੀਮ ਦੇ ਵਿੱਚ ਜਦੋਂ ਦੋ ਤਿੰਨ ਪਲੇਅਰ ਰੇਡਰ ਤਗੜੇ ਹੋਣ ਤਾਂ ਫਿਰ ਆਪਸ ਵਿੱਚ ਸਮਝੌਤਾ ਕਰ ਲੈਂਦੇ ਆ ਕਿ ਐਂ ਕਰ, ਤੂੰ ਰੈਸਟ ਕਰ, ਤੂੰ ਇੱਕ ਰੇਡ ਪਾਈ ਆਈ, ਬਾਕੀ ਦੋ ਰੇਡਾਂ ਮੈਨੂੰ ਪਾਈ ਜਾਂਦੇ। ਤਾਂ ਜਿਹਦੇ ਵਿੱਚ ਹਾਕਮ ਵਾਲੇ ਦੀ ਟੀਮ ਦੇ ਵੱਲੋਂ ਅੰਬੇ ਨੇ ਜੋੜ ਜੋੜ ਕੇ ਰੇਡਾਂ ਪਾਈਆਂ ਤੇ ਇੱਕ ਜੱਫਾ ਖਾਦਾ, ਜਿਹਨੇ ਕਹਿੰਦੇ ਦਸ ਰੇਡਾਂ ਪਾ ਕੇ ਨੌਂ ਪੁਆਇੰਟ ਲਿੱਤੇ ਤੇ ਬੈਸਟ ਨੂੰ ਮਿਲਣਾ ਸੀ ਹਾਰਲੇ। ਹਾਰਲੇ ਤਾਂ ਅੰਬਾ ਜਿੱਤ ਗਿਆ, ਪਰ ਅੰਬੇ ਨੇ ਹਾਰਲੇ ਉਸੇ ਗਰਾਊਂਡ ਦੇ ਵਿੱਚ ਉਸੇ ਰੇਡਰ ਨੂੰ ਦਿੱਤਾ ਯਾਰ। ਕਿੱਡੀ ਵੱਡੀ ਚੀਜ਼ ਹੈ। ਇੱਥੇ ਮੈਂ ਕਹਿੰਦਾ ਲੋਕੀ ਬੈਸਟਾਂ ਪਿੱਛੇ ਲੜਦੇ ਰਹਿੰਦੇ ਆ, ਲੋਕੀ ਕਹਿ ਦਿੰਦੇ ਕਿ ਆਹ ਬੈਸਟ ਇਨਾਮ ਮੈਂ ਘਰੇ ਲੈ ਕੇ ਜਾਣਾ, ਪਰ ਐਡਾ ਤਕੜਾ ਪਲੇਅਰ ਹੋਵੇ, ਐਡਾ ਤਕੜਾ ਸੂਰਮਾ ਯਾਰ, ਸੂਰਮਾ ਹੀ ਕਹਿ ਸਕਦੇ ਕਬੱਡੀ ਦੇ ਵਿੱਚ ਯਾਰ, ਕਿਉਂਕਿ ਕੋਈ ਆਪਾਂ ਕਹੀਏ ਕਿ ਕੋਈ ਪੰਜਾਹ ਸੱਠ ਹਜ਼ਾਰ ਦੀ ਚੀਜ਼ ਆ ਤਾਂ ਵੱਖਰੀ ਚੀਜ਼ ਹੁੰਦੀ ਆ। ਇਹ ਤਿੰਨ ਚਾਰ ਲੱਖ ਦੇ ਨੇੜੇ ਹਾਰਲੇ ਆ ਮੋਟਰਸਾਈਕਲ, ਜਿਹੜਾ ਮੈਂ ਕਹਿੰਦਾ ਅੰਬੇ ਨੇ ਸੋਚਿਆ ਤੱਕ ਨਹੀਂ ਯਾਰ। ਹੁਣ ਇਸ ਚੀਜ਼ ਬਾਰੇ ਤੁਸੀਂ ਕੀ ਵਿਚਾਰ ਦੇਣਾ ਚਾਹੁੰਦੇ ਆ? ਕਿਉਂਕਿ ਮੈਨੂੰ ਤਾਂ ਬੜਾ ਸਕੂਨ ਮਿਲਿਆ ਯਾਰ, ਜਿਹਨੂੰ ਕਹਿੰਦੇ ਹੁੰਦੇ ਨਾ ਸਕੂਨ ਮਿਲਿਆ, ਉਹ ਚੀਜ਼ ਬਹੁਤ ਮਿਲੀ। ਕਿਉਂਕਿ ਐਵੇਂ ਦੇ ਪਲੇਅਰ ਵੀ ਹੈਗੇ ਯਾਰ ਕਬੱਡੀ ਦੇ ਵਿੱਚ ਜੋ ਆਪਣਾ ਘਰ ਭਰਨਾ ਨਹੀਂ ਜਾਣਦੇ। ਉਹ ਕਹਿ ਦਿੰਦੇ ਕੋਈ ਉਵੇਂ ਦਾ ਬੰਦਾ ਹੋਵੇ ਯਾਰ ਜਿਹੜਾ ਮੈਂ ਕਹਿੰਦਾ ਸਾਰਿਆਂ ਦੇ ਦਿਲ ਜਿੱਤ ਲਏ ਯਾਰ। ਜਿਹੜਾ ਰੇਡਰ ਸੀ, ਇੱਕ ਇਹ ਵੀ ਤੁਹਾਨੂੰ ਚੀਜ਼ ਕਹਿ ਦੇਣਾ, ਇੱਕ ਵੀ ਜੱਫਾ ਨਹੀਂ ਖਾਦਾ, ਜਿੰਨੀਆਂ ਵੀ ਉਹਨੇ ਰੇਡਾਂ ਪਾਈਆਂ, ਪੰਜ ਪਾਈਆਂ, ਚਾਰ ਪਾਈਆਂ ਜਾਂ ਛੇ ਪਾਈਆਂ, ਉਸ ਬੰਦੇ ਦੀਆਂ ਰੇਡਾਂ ਦੇਖ ਕੇ ਵੀ ਰੂਹ ਖੁਸ਼ ਹੋ ਗਈ ਯਾਰ। ਐਡਾ ਤਗੜਾ ਪਲੇਅਰ ਕਿਹੜੇ ਪਾਸੇ ਜੇ ਰੁਕਿਆ ਹੋਇਆ ਸੀ, ਕਿਉਂ ਨਹੀਂ ਲੋਕਾਂ ਦੀ ਨਿਗਾਹ ਦੇ ਵਿੱਚ ਐਵੇਂ ਦਾ ਪਲੇਅਰ ਸਾਹਮਣੇ ਆਇਆ? ਪਰ ਜੋ ਅੰਬੇ ਨੇ ਕੀਤਾ ਯਾਰ, ਮੈਂ ਤਾਂ ਕਈ ਬੰਦਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਬਹੁਤ ਇਨਾਮ ਜਿੱਤ ਲਏ, ਆਪਾਂ ਬੈਸਟ ਵੀ ਆ ਜਾਂਦੇ, ਹਰ ਇੱਕ ਮੈਚ 'ਚ ਬੈਸਟ ਆ ਜਾਂਦੇ, ਜਿੱਥੇ ਖੇਡਦੇ ਆ ਤਾਂ ਤੂਤੀ ਬੋਲਣ ਲੱਗ ਜਾਂਦੀ ਆ, ਪਰ ਜਿਹੜੇ ਐਵੇਂ ਦੇ ਰੇਡਰ ਹੁੰਦੇ ਆ ਉਹਨਾਂ ਦਾ ਹੌਸਲਾ ਜ਼ਰੂਰ ਵਧਾਇਆ ਕਰੋ, ਜਿਵੇਂ ਅੱਜ ਅੰਬੇ ਨੇ ਵਧਾਤਾ। ਇਹਦੇ ਨਾਲ ਕੋਈ ਦੋ ਢਾਈ ਲੱਖ ਦੇ ਨੁਕਸਾਨ ਨਾਲ ਅੰਬੇ ਨੂੰ ਕੋਈ ਫਰਕ ਨਹੀਂ ਪੈਣਾ, ਪਰ ਤੁਸੀਂ ਇਹ ਸੋਚੋ ਜੋ ਰਿਸਪੈਕਟ, ਜੋ ਪਿਆਰ ਅੱਜ ਅੰਬੇ ਲਈ ਲੋਕਾਂ ਦੇ ਦਿਲਾਂ ਦੇ ਵਿੱਚ ਹੈ, ਜੋ ਲਾਈਵ ਦੇ ਵਿੱਚ ਕਮੈਂਟਾਂ 'ਚ ਪਿਆਰ ਸੀ ਅੰਬੇ ਲਈ, ਉਹ ਮੈਂ ਕਹਿੰਦਾ ਮੈਂ ਜ਼ਿਕਰ ਨਹੀਂ ਕਰ ਸਕਦਾ।
ਜੋ ਲੋਕਾਂ ਦੇ ਵਿੱਚ ਇਸ ਟਾਈਮ ਅੰਬੇ ਦੇ ਲਈ ਇੱਜ਼ਤ ਬਣ ਗਈ। ਜਿੱਡਾ ਤਕੜਾ ਮਰਜ਼ੀ ਪਲੇਅਰ ਹੋਵੇ ਯਾਰ, ਪਰ ਇੱਜ਼ਤ ਬਣਾਉਣੀ ਬਹੁਤ ਮੁਸ਼ਕਲ ਹੈ। ਜਿਹੜੀ ਵਿਗਾੜਨੀ ਹੈ ਉਹ ਤਾਂ ਦੋ ਮਿੰਟਾਂ ਦੇ ਵਿੱਚ ਆਪਾਂ ਕਿਸੇ ਨਾਲ ਲੜਾਈ ਝਗੜਾ ਕਰ ਲਈਏ, ਇੱਕ ਦੂਜੇ ਦੇ ਮਾਰ ਦਈਏ, ਤਾਂ ਦੋ ਮਿੰਟਾਂ 'ਚ ਇੱਜ਼ਤ ਮਿੱਟੀ ਹੋ ਜਾਂਦੀ ਹੈ। ਪਰ ਅੰਬੇ ਨੇ ਸਿਰਾ ਕਰਾਤਾ ਯਾਰ। ਤੇ ਕਹਿੰਦੇ ਲੁਹਾਰੇ ਦੇ ਟੂਰਨਾਮੈਂਟ ਦੇ ਵਿੱਚ ਕਹਿੰਦੇ ਅੰਬੇ, ਜੱਗੂ ਤੇ ਮਣੀ ਮੱਲੀਆਂ ਵਾਲੇ ਨੇ ਕਹਿੰਦੇ ਸਿਰਾ ਕਰਾਤਾ, ਜਿਹੜੀ ਕਹਿੰਦੇ ਫਾਈਨਲ ਲੁਹਾਰੇ ਦਾ ਆਪਣੇ ਪਿੰਡਾਂ ਵਾਲਿਆਂ ਨੂੰ ਲੈ ਗਏ। ਤੇ ਕਹਿੰਦੇ ਜਿਹੜੇ ਦੋ ਹਾਰਲੇ ਸੀ ਉਹ ਵੀ ਕਹਿੰਦੇ ਆਪਣੇ ਆਪਣੇ ਏਰੀਏ 'ਚ ਲੈ ਗਏ। ਇੱਕ ਤਾਂ ਹਾਰਲੇ ਕਹਿੰਦੇ ਜੱਗੂ ਹਾਕਮ ਵਾਲਾ ਲੈ ਗਿਆ ਤੇ ਇੱਕ ਹਾਰਲੇ ਅੰਬਾ ਜਿੱਤ ਕੇ ਆਪਣੇ ਭਰਾ ਦੇ ਨਾਂ ਕਰ ਗਿਆ। ਇਹੀ ਪਿਆਰ ਜਿਹੜੀ ਮੈਂ ਕਹਿੰਦਾ ਪਿਆਰ ਦੀ ਮਿਸਾਲ, ਇਹ ਮੈਂ ਕਹਿੰਦਾ ਸਦਾ ਯਾਦ ਰਹੂਗੀ। ਤੇ ਜੋ ਜੋ ਕਹਿੰਦਾ ਕਿ ਅੰਬੇ ਦੇ ਆਹ ਵਾਲੇ ਕੰਮ ਨੇ ਲੋਕਾਂ ਦੇ ਦਿਲ ਜਿੱਤ ਲਏ, ਆਪਣਾ ਆਪਣਾ ਵਿਚਾਰ ਜ਼ਰੂਰ ਦਈਓ ਵੀਡੀਓ ਦੇ ਵਿੱਚ, ਤਾਂ ਕਿ ਅੰਬੇ ਭਰਾ ਨੂੰ ਵੀ ਪਤਾ ਲੱਗੇ ਜੋ ਕੰਮ ਮੈਂ ਕੀਤਾ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣਾ ਲਈ ਆਪਣੀ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।